ਸਤਿ ਸ਼੍ਰੀ ਅਕਾਲ ਬਾਈ। ਆ ਬਾਈ ਦੇਖੋ, ਪਤਾ ਨਹੀਂ ਕੀ ਕਰ ਰਿਹਾ ਯਾਰ। ਇਹਨੇ ਆ ਚਿੱਟਾ ਜਿਹਾ ਪਾਤਾ ਵਿੱਚ ਇਹਦੇ, ਤੇ ਹੁਣ ਇਹਨੇ ਰੋਲ ਬਣਾ ਕੇ ਉੱਤੋਂ ਦੀ ਮਿੱਟੀ ਪਾ ਰਿਹਾ। ਮਿੱਟੀ ਪਾ ਕੇ ਪਾਣੀ ਛੱਡਤਾ। ਪਾਣੀ ਛੱਡ ਕੇ ਤੇ ਇਹਦਾ ਕੀ ਕਰ ਰਿਹਾ ਦੇਖੋ, ਆ ਦੇਖੋ। ਅੱਛਾ, ਕੱਟ ਕੱਟ ਕੇ, ਠੀਕ ਆ। ਅੱਛਾ, ਇਹਨੂੰ ਮਿਲਾਤਾ ਇਹਨੇ ਮਿੱਟੀ 'ਚ। ਦੇਖੋ, ਬਹੁਤ ਵਧੀਆ ਚੀਜ਼ ਬਣਾਊਗਾ ਬਾਈ ਬਣ ਕੇ। ਸਾਰੇ ਨਾ ਜ਼ਰੂਰ ਦੇਖਦੇ ਰਹੋ, ਸਿਰੇ ਤੱਕ ਦੇਖੋ ਵੀਡੀਓ ਨੂੰ ਐਂਡ ਤੱਕ। ਆ ਦੇਖੋ, ਆ ਦੇ ਬਣਾਤਾ ਇਹਨੇ, ਵਿੱਚ ਮਿਲਾ ਲਿਆ ਇਹਨੇ, ਵਿੱਚ ਮਿਲਾ ਕੇ ਮਿੱਟੀ ਦੇ। ਤੇ ਹੁਣ ਦੇਖੋ ਇਹ ਕੀ ਕਰ ਰਿਹਾ। ਅੱਛਾ, ਇਹਨੂੰ ਗੁੰਨ ਰਿਹਾ ਆਟੇ ਤਰ੍ਹਾਂ। ਵਾਹ ਬਈ ਵਾਹ, ਕਿਆ ਬਾਤ ਆ! ਗੁੰਨ ਲਿਆ ਇਹਨੇ, ਪੂਰਾ ਮਿਕਸ ਕਰ ਲਿਆ ਹੈ ਨਾ। ਤੇ ਮਿਕਸ ਕਰਕੇ ਬਣਾ ਕੀ ਰਿਹਾ ਇਹ? ਕੀ ਵਾਹ ਜੀ ਵਾਹ, ਕੀ ਬਣਾਤਾ ਇਹਨੇ ਗੋਲ ਗੋਲ। ਅੱਛਾ, ਚੁੱਲ੍ਹਾ ਬਣਾ ਰਿਹਾ ਸ਼ਾਇਦ, ਦੇਖੋ, ਪਤਾ ਨਹੀਂ ਕੀ। ਹਾਂ, ਕੀ ਵਾਹ, ਠੀਕ ਆ। ਅੱਛਾ, ਹੁਣ ਇਹ ਜਿੱਦਾਂ ਜਿੱਦਾਂ ਸੁੱਕੀ ਜਾਂਦਾ, ਉਵੇਂ ਉਵੇਂ ਉੱਪਰ ਲਾਈ ਜਾਂਦਾ ਇਹਦੇ, ਹੈ ਨਾ। ਤੇ ਆਹ ਦੇਖੋ, ਕਿੰਨੇ ਦੋ ਵਾਰ ਤਾਂ ਹੋ ਗਏ, ਹੈ ਨਾ, ਦੋ ਤਲਾ ਤੇ ਤੇ ਹੋਰ ਲਾਈ ਜਾਂਦਾ, ਲਾਈ ਜਾਂਦਾ। ਠੀਕ ਆ, ਬੜੀ ਸੈਟਿੰਗ ਕਰ ਰਿਹਾ ਯਾਰ ਬੰਦਾ, ਬਹੁਤ ਸਫਾਈ ਬਹੁਤ ਹੈ ਇਹਦੇ ਹੱਥ ਦੀ। ਦੇਖੋ ਹੈ ਨਾ, ਕਿੰਨਾ ਵਧੀਆ ਬਣਾ ਰਿਹਾ ਹੈਗਾ। ਠੀਕ ਆ, ਵਾਹ, ਕਿਆ ਬਾਤ ਆ! ਲੈ, ਕਿਆ ਬਾਤ ਆ ਜੀ, ਇਹ ਤਾਂ ਸਿਰੇ ਟਿੱਕਰ ਲਿਆ ਆ। ਓ ਵਾਹ ਜੀ ਵਾਹ! ਇਹ ਮੇਰੇ ਆਈਡੀਏ ਨਾਲ ਦਾਣੇ ਦੂਣੇ ਪਾਉਣ ਵਾਲੀ ਢੋਲੀ ਬਣਾ ਰਿਹਾ, ਜਿਹੜੀ ਦਾਣੇ ਪਾਉਂਦੇ ਹੁੰਦੇ ਸੀ ਪਹਿਲਾਂ ਲੋਕ। ਕਿਆ ਬਾਤ ਆ, ਬਣਾਤੀ ਯਾਰ, ਵਧੀਆ ਇਹ ਤਾਂ, ਹਨਾ। ਇਹ ਸ਼ਾਇਦ ਨੇ ਹਾਂ ਤੰਦੂਰ ਬਣਾਇਆ। ਵਾਹ ਜੀ ਵਾਹ, ਉਹ ਤੇ ਵਾਹ, ਡਿਜ਼ਾਈਨ ਵੀ ਕਿੰਨਾ ਵਧੀਆ ਪਾਤਾ।